ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਆਪਾਂ ਇੱਕ ਫੇਰ ਵੀਡੀਓ ਲੈ ਕੇ ਆਏ ਹਾਂ ਦੁਬਾਰਾ। ਇਹਦੇ ਤੇ ਅੱਗੇ ਵੀ ਆਪਾਂ ਵੀਡੀਓ ਬਣਾਈਆਂ ਹੋਈਆਂ ਨੇ। ਇਹ ਆਪਣੇ ਚਿੱਟੇ ਕੱਪੜਿਆਂ ਤੇ, ਜਿਵੇਂ ਬੱਚਿਆਂ ਦੀਆਂ ਚਿੱਟੀਆਂ ਵਰਦੀਆਂ ਹੋ ਗਈਆਂ ਜਾਂ ਆਪਣੇ ਕੁੜਤੇ ਪਜਾਮੇ ਆਪਣੇ ਹੋ ਜਾਂਦੇ ਆ ਘਰ ਵਿੱਚ ਮੈਂਬਰਾਂ ਦੇ, ਤੇ ਉਹ ਜਿਵੇਂ ਪੀਲੇ ਹੋ ਜਾਂਦੇ ਕਈ ਵਾਰੀ। ਕਈਆਂ ਦਾ ਪਸੀਨਾ ਬਹੁਤ ਹੀ ਜ਼ਿਆਦਾ ਖਰਾਬ ਹੁੰਦਾ ਤੇ ਪਸੀਨੇ ਦੇ ਨਾਲ ਨਾ ਕਫ, ਕਾਲਰ, ਅੰਡਰ ਆਰਮ ਜਿਹੜੇ ਆ ਪੀਲੇ ਹੋ ਜਾਂਦੇ। ਵੇਖੋ ਜਿਵੇਂ ਵੀ ਅੰਡਰ ਆਰਮ ਜਿਹੜਾ ਨਾ ਪੀਲਾ ਹੋਇਆ ਪਿਆ, ਇਸ ਤਰ੍ਹਾਂ ਵੇਖੋ ਕਫ ਕਿੰਨੇ ਜ਼ਿਆਦਾ ਪੀਲੇ ਹੋਏ ਪਏ ਆ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਨਾ ਘਰੇ ਹੀ ਸਾਫ਼ ਕਰਾਂਗੇ ਤੇ ਆਪਾਂ ਜਿੰਨਾ ਮਰਜ਼ੀ ਇਹਨਾਂ ਤੇ ਬਰੱਸ਼ ਮਾਰ ਲਈਏ, ਸਾਬਣ ਮਾਰ ਲਈਏ, ਪਰ ਨਾ ਇਹ ਸਾਫ਼ ਨਹੀਂ ਹੁੰਦੇ ਬਿਲਕੁਲ ਵੀ, ਇਹ ਪੀਲਾਪਨ ਨਹੀਂ ਜਾਂਦਾ। ਤੇ ਇਹਨਾਂ ਦਾ ਪੀਲਾਪਨ ਆਪਾਂ ਬਿਲਕੁਲ ਖਤਮ ਕਰ ਦਾਂਗੇ, ਜਿਵੇਂ ਕਾਲਰਾਂ ਤੇ ਵੀ ਹੁੰਦਾ, ਜਿਵੇਂ ਕਫਾਂ ਤੇ ਹੋ ਗਿਆ, ਅੰਡਰ ਆਰਮ ਤੇ ਹੋ ਗਿਆ। ਇਹ ਜਿਹੜਾ ਜਿਵੇਂ ਵੇਖੋ ਪੀਲੇ ਆ ਨਾ, ਇਹ ਆਪਾਂ ਬਿਲਕੁਲ ਸਾਫ਼ ਕਰ ਦਾਂਗੇ। ਤੇ ਇੱਕ ਛੋਟੀ ਜਿਹੀ ਡੱਬੀ ਆਉਣੀ ਤੀਹ ਕੁ ਰੁਪਈਆਂ ਦੀ, ਤੇ ਉਹਦੇ ਨਾਲ ਹੀ ਆਪਾਂ ਸਾਰੇ ਕੱਪੜੇ ਐਂ ਬਿਲਕੁਲ ਸਾਫ਼ ਕਰ ਲਾਂਗੇ। ਐਵੇਂ ਜਿਵੇਂ ਬਲੈਣਾ ਹੋ ਗਈਆਂ, ਕਿਸੇ ਵੀ ਤਰ੍ਹਾਂ ਦੇ, ਜਿਵੇਂ ਜਿੰਨੇ ਵੀ ਤਰ੍ਹਾਂ ਦੇ ਚਿੱਟੇ ਕੱਪੜੇ, ਉਹ ਆਪਾਂ ਇਸੇ ਤਰ੍ਹਾਂ ਇਹਨਾਂ ਨੂੰ ਨਾ ਸਾਫ਼ ਕਰਾਂਗੇ ਘਰ ਦੇ ਵਿੱਚ ਹੀ। ਤੇ ਵੇਖੋ ਜਿਵੇਂ ਆਪਣੇ ਕੋਲ ਚਿੱਟੀ ਪੈਂਟ ਹੈ ਬੱਚੇ ਦੀ ਸਕੂਲ ਵਾਲੀ, ਵੇਖੋ ਪੋਕਟਾਂ ਦੇ ਕੋਲੋਂ ਕਿੰਨੇ ਜ਼ਿਆਦਾ ਪੀਲੀ ਹੋਈ ਪਈ ਹੈ, ਇਹ ਪਸੀਨੇ ਦੇ ਨਾਲ ਹੋਈ ਪਈ ਹੈ। ਤੇ ਇਹਦੇ ਬੈਕ ਸਾਈਡ ਤੇ ਵੇਖੋ ਇੱਥੋਂ ਨਾ ਮੁੜਕੇ ਨਾਲ ਵੇਖੋ ਕਿੰਨਾ ਜ਼ਿਆਦਾ ਪੀਲਾ ਹੋਇਆ ਪਿਆ ਪਿਛਲੀ ਬੈਕ ਸਾਈਡ ਤੋਂ। ਤੇ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਨਾ ਧੋ ਲਿਆ ਪਹਿਲੋਂ ਕੱਪੜਿਆਂ ਨੂੰ ਸਰਫ ਦੇ ਵਿੱਚ ਚੰਗੀ ਤਰ੍ਹਾਂ ਧੋ ਕੇ, ਤੇ ਇਹਨਾਂ ਨੂੰ ਆਪਾਂ ਸਰਫ ਕੱਢ ਦਿੱਤੀ ਇਹਨਾਂ ਦੇ ਵਿੱਚੋਂ। ਇਹਨਾਂ ਨੂੰ ਨਿਚੋੜ ਲਿਆ ਆਪਾਂ ਚੰਗੇ ਪਾਣੀ ਦੇ ਵਿੱਚ। ਇਹਨਾਂ ਨੂੰ ਪਹਿਲਾਂ ਧੋ ਕੇ ਕੱਪੜਿਆਂ ਨੂੰ ਤੇ ਫਿਰ ਆਪਾਂ ਇਹਨਾਂ ਨੂੰ ਨਿਚੋੜ ਲਿਆ। ਤੇ ਹੁਣ ਬਸ ਆਪਾਂ ਇਹਨਾਂ ਨੂੰ ਇੱਕ ਚੀਜ਼ ਜਿਹੜੀਆਂ ਪਾਵਾਂਗੇ ਉਹਨਾਂ ਦੇ ਵਿੱਚ ਆਪਾਂ ਇਹਨਾਂ ਨੂੰ ਡਿੱਪ ਹੀ ਕਰਨਾ, ਤੇ ਬਸ ਦੋ ਘੰਟਿਆਂ ਦੇ ਵਿੱਚ ਸਾਰੇ ਕੱਪੜੇ ਆਪਣੇ ਬਿਲਕੁਲ ਜਿਹੜੇ ਦਾਗ ਪੀਲੇ ਬਿਲਕੁਲ ਸਾਫ਼ ਹੋ ਜਾਣਗੇ। ਤੇ ਇਹਦੇ ਵਾਸਤੇ ਆਪਾਂ ਬਿੱਲੀ ਬ੍ਰਾਂਡ ਦਾ ਨਾ ਰੰਗ ਕਾਟ ਆਉਂਦਾ, ਇਹ ਹਲਵਾਈ ਵੀ ਵਰਤਦੇ ਆ ਚੀਜ਼ਾਂ, ਜਦੋਂ ਹਲਵਾਈ ਸਮਾਨ ਬਣਾਉਂਦੇ ਆ ਨਾ, ਆਪਾਂ ਸੱਦਦੇ ਆ ਵਿਆਹਾਂ ਦੇ ਵਿੱਚ, ਤੇ ਉਹ ਵੀ ਆ ਚਾਹਣੀ ਸਾਫ਼ ਕਰਨ ਵਾਸਤੇ ਇਹਨੂੰ ਵਰਤਦੇ ਆ। ਤੇ ਉਹ ਹੀ ਇਹ ਬਿੱਲੀ ਬ੍ਰਾਂਡ ਦਾ ਰੰਗ ਕਾਟ, ਤੇ ਇਹ ਰੰਗ ਕਾਟ ਆਪਾਂ ਇਹਦੇ ਵਿੱਚ ਵਰਤਾਂਗੇ। ਤੇ ਆਪਾਂ ਇੱਕ ਬਾਲਟੀ ਪਾਣੀ ਦੀ ਲੈ ਲਈ, ਗਰਮ ਪਾਣੀ ਲੈਣਾ, ਪੂਰਾ ਗਰਮ ਹੋਣਾ ਚਾਹੀਦਾ ਪਾਣੀ। ਤੇ ਇਹ ਪਾਣੀ ਦੇ ਵਿੱਚ ਆਪਾਂ ਇਹ ਜਿਹੜਾ ਬਿੱਲੀ ਬ੍ਰਾਂਡ ਦਾ ਰੰਗ ਕਾਟ ਇਹ ਪਾ ਦਾਂਗੇ। ਦੋ ਤਿੰਨ ਚਮਚੇ ਪਾ ਦਿਓ, ਆਪਣੇ ਕੱਪੜਿਆਂ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਜੇ ਤੁਹਾਡੇ ਕੱਪੜੇ ਥੋੜ੍ਹੇ ਆ ਤਾਂ ਇੱਕ ਚਮਚ ਵੀ ਪਾ ਸਕਦੇ ਹੋ, ਜੇ ਜ਼ਿਆਦੇ ਆ ਤਾਂ ਦੋ ਤਿੰਨ ਚਮਚ ਪਾ ਲਓ, ਕਿਉਂਕਿ ਫਿਰ ਸਾਰੇ ਕੱਪੜੇ ਫੇਰ ਹੀ ਸਾਫ਼ ਹੋਣਗੇ ਚੰਗੀ ਤਰ੍ਹਾਂ। ਤੇ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਇਹਨੂੰ ਗਰਮ ਪਾਣੀ ਦੇ ਵਿੱਚ ਇਹ ਆਪਾਂ ਰੰਗ ਕਾਟ ਪਾ ਦਿੱਤਾ। ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਥੋੜ੍ਹਾ ਜਿਹਾ ਮਿੱਠਾ ਸੋਡਾ। ਤੇ ਮਿੱਠਾ ਸੋਡਾ ਵੀ ਤੁਹਾਨੂੰ ਪਤਾ ਫਲ ਚੀਜ਼ਾਂ ਨੂੰ ਫੁਲਾਉਣ ਦਾ ਕੰਮ ਕਰਦਾ। ਇਸੇ ਤਰ੍ਹਾਂ ਇਹ ਵੀ ਜਿਹੜੀ ਆਪਣੀ ਮਾੜੀ ਮੋਟੀ ਮੈਲ ਹੋਊਗੀ ਕੱਪੜਿਆਂ ਦੇ ਵਿੱਚ, ਉਹ ਵੀ ਜਿਹੜੀ ਬਾਹਰ ਆ ਜਾਊਗੀ ਉਗਲ ਕੇ। ਤੇ ਕੱਪੜੇ ਤਾਂ ਆਪਾਂ ਬਿਲਕੁਲ ਸਾਫ਼ ਕੀਤੇ ਹੋਏ ਆ, ਧੋਤੇ ਹੋਏ, ਸਿਰਫ ਇੱਕ ਪੀਲਾਪਨ ਹੀ ਆਪਾਂ ਦੂਰ ਕਰਨਾ ਇਹਨਾਂ ਦਾ ਕੱਪੜਿਆਂ ਦਾ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਿਸੇ ਸੋਟੀ ਦੀ ਮਦਦ ਨਾਲ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਘੋਲ ਲੈਣਾ।
ਕਿਉਂਕਿ ਪਾਣੀ ਗਰਮ ਹੈ, ਕਿਉਂਕਿ ਹੱਥ ਨਹੀਂ ਆਪਾਂ ਲਾ ਸਕਦੇ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਕੇ ਤੇ ਇਹਦੇ ਵਿੱਚ ਆਪਾਂ ਇੱਕ ਇੱਕ ਕੱਪੜਾ ਕਰਕੇ ਨਾ, ਇੱਕ ਇੱਕ ਕਰਕੇ ਵਿੱਚ ਪਾਉਣਾ, ਤਾਂ ਜੋ ਸਾਰੇ ਕੱਪੜੇ ਚੰਗੀ ਤਰ੍ਹਾਂ ਵਿੱਚ ਡਿੱਪ ਹੋ ਜਾਣ। ਤੇ ਸਾਰੇ ਕੱਪੜੇ ਇਕੱਠੇ ਨਹੀਂ ਪਾਉਣੇ ਆਪਾਂ, ਇੱਕ ਇੱਕ ਕਰਕੇ ਐਵੇਂ ਕੱਪੜੇ ਆਪਾਂ ਸਾਰੇ ਇਹਦੇ ਵਿੱਚ ਡੁਬੋ ਦੇਣੇ ਆ। ਤੇ ਜਦੋਂ ਆਪਾਂ ਇਹਦੇ ਵਿੱਚ ਡੁਬੋ ਦਾਂਗੇ, ਜਿਹੜਾ ਇਹ ਇੱਕ ਘੰਟੇ ਘੰਟੇ ਡੇਢ ਦੇ ਵਿੱਚ ਹੀ ਬਿਲਕੁਲ ਸਾਫ਼ ਹੋ ਜਾਂਦੇ। ਤੇ ਕਈ ਭੈਣਾਂ ਦੇ ਕਮੈਂਟ ਆਏ ਸੀ, ਪਹਿਲੀ ਵੀਡੀਓ ਜਦੋਂ ਮੈਂ ਬਣਾਈ ਸੀ ਨਾ, ਤਾਂ ਉਹਦੇ 'ਤੇ ਕਮੈਂਟ ਆਏ ਸੀ ਕਿ ਇਹਦੇ ਨਾਲ ਤਾਂ ਕੱਪੜੇ ਜਿਹੜੇ ਨਾ, ਕੱਪੜਿਆਂ ਦਾ ਜਿਹੜਾ ਲਾਈਫ ਟਾਈਮ, ਇਹ ਜਿਹੜੀ ਇਹਦੀ ਲਾਈਫ ਘੱਟ ਜਾਂਦੀ ਕੱਪੜਿਆਂ ਦੀ। ਕੋਈ ਲਾਈਫ ਨਹੀਂ ਘੱਟਦੀ। ਐਵੇਂ ਹੀ ਮੈਂ ਜਦੋਂ ਬੱਚਿਆਂ ਦੀਆਂ ਚਿੱਟੀਆਂ ਵਰਦੀਆਂ ਹੁੰਦੀਆਂ ਸਾਡੀਆਂ ਖਰਾਬ ਹੋ ਜਾਂਦੀਆਂ, ਤਾਂ ਮੈਂ ਇਸੇ ਤਰ੍ਹਾਂ ਹੀ ਸਾਫ਼ ਕਰਦੀ ਹਾਂ। ਕੁਛ ਨਹੀਂ, ਬਿਲਕੁਲ ਵੀ ਕੱਪੜਿਆਂ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਬਸ ਇੰਨਾ ਕੁ ਹੈ, ਤੁਸੀਂ ਘੰਟੇ ਡੇਢ ਲਈ ਬਸ ਇਹਦੇ ਵਿੱਚ ਡੁਬੋਵੋ। ਜ਼ਿਆਦਾ ਜਦੋਂ ਆਪਾਂ ਰਾਤ ਭਰ ਲਈ ਡੁਬੋ ਰੱਖਾਂਗੇ ਤਾਂ ਉਹ ਕੱਪੜਿਆਂ ਦੀ ਲਾਈਫ ਘਟੇਗੀ, ਕਿਉਂਕਿ ਕਈ ਭੈਣਾਂ ਕੀ ਕਰਦੀਆਂ, ਸਾਰੀ ਰਾਤ ਹੀ ਡੁਬੋ ਛੱਡਦੀਆਂ ਤੇ ਉਹਦੇ ਨਾਲ ਕੀ ਹੁੰਦਾ, ਉਹ ਫਿਰ ਉਹਦੇ ਨਾਲ ਨੁਕਸਾਨ ਹੁੰਦਾ ਕੱਪੜਿਆਂ ਨੂੰ, ਫਿਰ ਜਲਦੀ ਪਾਟ ਜਾਂਦੇ ਨੇ। ਇਸ ਕਰਕੇ ਘੰਟਾ ਡੇਢ ਹੀ ਬਹੁਤ ਹੁੰਦਾ ਇਹਨਾਂ ਨੂੰ ਡੁਬੋਣ ਵਾਸਤੇ, ਤੇ ਘੰਟੇ ਡੇਢ ਦੇ ਵਿੱਚ ਹੀ ਇਹ ਜਿਹੜੇ ਆਪਣੇ ਕੱਪੜੇ ਜਿਹੜੇ ਨਾ ਬਿਲਕੁਲ ਸਾਫ਼ ਹੋ ਜਾਣੇ। ਇਸ ਤਰ੍ਹਾਂ ਹੁਣ ਇਹਨਾਂ ਨੂੰ ਨਾ ਆਪਾਂ ਡੁਬੋ ਕੇ ਰੱਖ ਦੇਣਾ, ਘੰਟੇ ਡੇਢ ਵਾਸਤੇ ਰੱਖ ਦਿਆਂਗੇ ਇਹਨੂੰ, ਧੁੱਪ ਵਿੱਚ ਰੱਖ ਦੂੰਗੀ ਮੈਂ ਬਾਲਟੀ। ਤੇ ਵੇਖੋ ਆਪਣੇ ਘੰਟਾ ਡੇਢ ਹੋ ਗਿਆ ਤੇ ਹੁਣ ਆਪਾਂ ਤੁਹਾਨੂੰ ਕੱਢ ਕੇ ਵਿਖਾਉਂਦੇ ਆ। ਇਹ ਵੇਖੋ, ਜਿਵੇਂ ਆਪਣੀ ਪੈਂਟ ਸੀ, ਪੈਂਟ ਵੇਖੀ ਸੀ ਤੁਸੀਂ ਪਹਿਲੋਂ, ਇਹ ਜਿਹੜੀ ਪੋਕਟਾਂ ਤੋਂ ਬਿਲਕੁਲ ਪੀਲੀ ਹੋਈ ਪਈ ਸੀ, ਤੇ ਹੁਣ ਵੇਖੋ, ਵੇਖ ਹੀ ਸਕਦੇ ਤੁਸੀਂ, ਬਿਲਕੁਲ ਸਾਫ਼ ਹੋ ਗਈ। ਤੇ ਬੈਕ ਸਾਈਡ ਤੇ ਵੀ ਜਿਹੜਾ ਇਹਦਾ ਵੱਡਾ ਸਾਰਾ ਦਾਗ ਸੀ ਨਾ, ਪੀਲਾ ਮੁੜਕੇ ਦਾ ਦਾਗ ਸੀ, ਉਹ ਵੀ ਪਸੀਨੇ ਦਾ ਦਾਗ, ਤੇ ਉਹ ਵੀ ਬਿਲਕੁਲ ਸਾਫ਼ ਹੋ ਗਿਆ। ਵੇਖੋ ਬਿਲਕੁਲ ਹੀ ਸਾਫ਼ ਹੋ ਗਈ, ਬਿਲਕੁਲ ਨਵਿਆਂ ਵਰਗੀ ਪੈਂਟ ਹੋ ਗਈ ਹੈ। ਤੇ ਕਈ ਵਾਰੀ ਆਪਾਂ ਨੂੰ ਜਦੋਂ ਇਹ ਕੱਪੜੇ ਕਈ ਪੀਲੇ ਹੋ ਜਾਂਦੇ ਜ਼ਿਆਦਾ, ਤੇ ਆਪਾਂ ਨੂੰ ਬਾ ਡਰਾਈ ਕਲੀਨ ਕਰਾਉਣੇ ਪੈਂਦੇ। ਇਸ ਤਰ੍ਹਾਂ ਡਰਾਈ ਕਲੀਨ ਕਰਾਉਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ। ਇਸੇ ਤਰ੍ਹਾਂ ਹੀ ਤੁਸੀਂ ਘਰ ਦੇ ਵਿੱਚ ਬਸ ਇਹ ਇਹਦੇ ਨਾਲ ਛੋਟੀ ਜਿਹੀ ਸ਼ੀਸ਼ੀ ਲਿਆ ਕੇ ਤੀਹ ਕੁ ਰੁਪਈਆਂ ਦੇ ਵਿੱਚ ਆਪਣੇ ਕੱਪੜੇ ਸਾਰੇ ਸਾਫ਼ ਕਰ ਸਕਦੇ ਹੋ। ਤੇ ਵੇਖੋ ਆਪਾਂ ਪੈਂਟ ਤੁਹਾਨੂੰ ਦੁਬਾਰਾ ਫਿਰ ਵਿਖਾ ਦਈਏ, ਕਿਉਂਕਿ ਕਈ ਭੈਣਾਂ ਕਹਿ ਦਿੰਦੀਆਂ, ਯਕੀਨ ਨਹੀਂ ਕਰਦੀਆਂ ਇਹ ਤੁਸੀਂ ਵੀ ਐਵੇਂ ਨਹੀਂ ਹੁੰਦਾ, ਐਵੇਂ ਕੱਪੜੇ ਸਾਫ਼ ਨਹੀਂ ਹੁੰਦੇ। ਵੇਖੋ ਆਪਣੀਆਂ ਪੋਕਟਾਂ ਬਿਲਕੁਲ ਸਾਫ਼ ਹੋ ਗਈਆਂ। ਜਦੋਂ ਤੁਹਾਨੂੰ ਪਹਿਲੋਂ ਪੈਂਟ ਵਿਖਾਈ ਸੀ ਉਦੋਂ ਬਿਲਕੁਲ ਪੀਲੀ ਹੋਈ ਪਈ ਸੀ ਇਹ, ਤੇ ਹੁਣ ਵੇਖੋ ਆਪਣੀ ਪੈਂਟ ਜਿਹੜੀ ਬਿਲਕੁਲ ਸਾਫ਼ ਹੋ ਗਈ। ਤੇ ਵੇਖੋ ਆਪਣੀਆਂ ਬੱਚੇ ਦੀਆਂ ਸ਼ਰਟਾਂ ਵੀ ਆਪਣੀਆਂ ਕਫਾਂ ਕੋਲੋਂ ਬਿਲਕੁਲ ਪੀਲੀਆਂ ਹੋਈਆਂ ਪਈਆਂ ਸੀ, ਤੇ ਇਹ ਵੀ ਆਪਣੀਆਂ ਬਿਲਕੁਲ ਸਹੀ ਹੋ ਗਈਆਂ ਨੇ, ਬਿਲਕੁਲ ਸਾਫ਼ ਹੋ ਗਏ। ਕਫ, ਕਾਲਰ, ਅੰਡਰ ਆਰਮ ਸਾਰੇ ਇਹਨਾਂ ਦੇ ਨਾ ਐ ਸਾਫ਼ ਹੋ ਗਏ, ਕੋਈ ਇਹਦੇ 'ਚ ਕੋਈ ਨਹੀਂ। ਤੇ ਇਹ ਆਪਣਾ ਮਹੀਨਾ ਆਰਾਮ ਨਾਲ ਨਿਕਲ ਜੇਗਾ ਹੁਣ। ਤੇ ਜਦੋਂ ਫਿਰ ਕੋਈ ਆਪਣੇ ਜਦੋਂ ਪੀਲਾਪਨ ਹੋਵੇ ਤੇ ਫਿਰ ਕਈ ਵਾਰੀ ਇੰਨਾ ਹੁੰਦਾ ਵੀ ਮੁੜਕਾ ਕਈਆਂ ਦਾ ਇਹੋ ਜਿਹਾ ਹੁੰਦਾ, ਮੁੜਕੇ ਨਾਲ ਵੀ ਪੀਲੇ ਹੋ ਜਾਂਦੇ, ਤੇ ਕਈ ਵਾਰੀ ਪਾਣੀ ਇਹੋ ਜਿਹਾ ਹੁੰਦਾ ਕਈ ਪਿੰਡਾਂ ਦਾ, ਤੇ ਜਿਹਦੇ ਨਾਲ ਕੱਪੜੇ ਆਪਣੇ ਪੀਲੇ ਹੋਣ ਲੱਗ ਜਾਂਦੇ। ਤੇ ਇਸ ਕਰਕੇ ਆਪਾਂ ਨੂੰ ਇਹਨੂੰ ਇਸ ਤਰ੍ਹਾਂ ਕਰਨਾ ਹੀ ਪੈਂਦਾ। ਤੇ ਇਸ ਕਰਕੇ ਕਈ ਭੈਣਾਂ ਕੀ ਕਰਦੀਆਂ, ਡਰਾਈ ਕਲੀਨ ਕਰਾਉਂਦੀਆਂ ਜਦੋਂ ਕੱਪੜੇ ਜ਼ਿਆਦਾ ਪੀਲੇ ਹੋ ਜਾਂਦੇ। ਇਸ ਕਰਕੇ ਡਰਾਈ ਕਲੀਨ ਵਾਲੇ ਕਾਫੀ ਸਾਰੇ ਪੈਸੇ ਲੈ ਲੈਂਦੇ ਆ। ਤੇ ਇਸ ਤਰ੍ਹਾਂ ਕਈ ਵਾਰੀ ਕਈ ਭੈਣਾਂ ਕੋਲ ਨਹੀਂ ਵੀ ਪੈਸੇ ਹੁੰਦੇ ਡਰਾਈ ਕਲੀਨ ਕਰਾਉਣ ਲਈ, ਤੇ ਆਪਾਂ ਇਸ ਤਰ੍ਹਾਂ ਛੋਟੀ ਜਿਹੀ ਟ੍ਰਿਕ ਨਾਲ ਆਪਾਂ ਇਹਨੂੰ ਘਰੇ ਹੀ ਕੱਪੜਿਆਂ ਨੂੰ ਬਿਲਕੁਲ ਸਾਫ਼ ਕਰ ਸਕਦੇ ਹਾਂ ਤੇ ਵਧੀਆ ਝਟਪਟ ਸਾਫ਼ ਹੋ ਜਾਂਦੇ। ਤੇ ਹੁਣ ਆਪਾਂ ਜਿਹੜੇ ਸਾਰੇ ਕੱਪੜੇ ਆ ਕੱਢ ਲਏ ਆ, ਹੁਣ ਇਹਨਾਂ ਨੂੰ ਆਪਾਂ ਸਾਫ਼ ਪਾਣੀ ਦੇ ਵਿੱਚ ਨਿਚੋੜ ਲੈਣਾ। ਸਾਫ਼ ਪਾਣੀ ਦੇ ਵਿੱਚ ਨਿਚੋੜ ਕੇ ਤੇ ਇਹਨਾਂ ਨੂੰ ਆਪਾਂ ਸੁਕਾ ਲਾਂਗੇ, ਤੇ ਆਪਣੇ ਕੱਪੜੇ ਬਿਲਕੁਲ ਜਿਹੜਾ ਇਹਨਾਂ ਦਾ ਪੀਲਾਪਨ ਸੀ, ਇਹ ਪੀਲਾਪਨ ਇਹਨਾਂ ਦਾ ਖਤਮ ਹੋ ਗਿਆ।
ਕੋਈ ਇਹਨਾਂ ਤੇ ਦਾਗ ਨਹੀਂ ਗਾ, ਕੁਛ ਨਹੀਂ, ਵਧੀਆ ਐ ਆਪਣੇ ਕੱਪੜੇ ਚਿੱਟੇ ਹੋ ਗਏ। ਤੇ ਇਸ ਤਰ੍ਹਾਂ ਤੁਸੀਂ ਵੀ ਘਰ ਦੇ ਵਿੱਚ ਕੱਪੜੇ ਜਾਂ ਬੱਚਿਆਂ ਦੀਆਂ ਵਰਦੀਆਂ ਹੋ ਗਈਆਂ, ਚਿੱਟੇ ਕੁੜਤੇ ਪਜਾਮੇ ਹੋ ਗਏ, ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਹੀ ਸਾਫ਼ ਕਰ ਸਕਦੇ ਹੋ ਤੇ ਝਟਪਟ ਇਹ ਵਧੀਆ ਬਣ ਜਾਂਦੇ ਆ ਕੱਪੜੇ ਆਪਣੇ, ਚਿੱਟੇ ਖੁੰਬਾਂ ਵਰਗੇ ਖਿੜ ਖਿੜ ਕੇ ਆਉਂਦੇ ਆ ਕੱਪੜੇ। ਤੇ ਇਸ ਤਰ੍ਹਾਂ ਤੁਸੀਂ ਵੀ ਇਹ ਤਰੀਕਾ ਜ਼ਰੂਰ ਵਰਤ ਕੇ ਵੇਖਿਓ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਪਿਆਰੇ ਪਿਆਰੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ, ਕਿਉਂਕਿ ਵੀਡੀਓ ਇਸੇ ਤਰ੍ਹਾਂ ਦੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਕਿਉਂਕਿ ਜਿਹੜੀਆਂ ਆਪਾਂ ਘਰੇ ਆਪਾਂ ਚੀਜ਼ਾਂ ਇਸ ਤਰ੍ਹਾਂ ਵਰਤਦੇ ਹਾਂ, ਆਪਾਂ ਜ਼ਰੂਰ ਤੁਹਾਨੂੰ ਘਰੇ ਦੱਸਿਆ ਕਰਾਂਗੇ ਸਾਰੀਆਂ ਭੈਣਾਂ ਨੂੰ, ਤਾਂ ਜੋ ਸਾਰੀਆਂ ਭੈਣਾਂ ਨੂੰ ਪਤਾ ਲੱਗ ਸਕੇ। ਤੇ ਵੇਖੋ ਆਪਾਂ ਕੱਪੜੇ ਨਿਚੋੜ ਕੇ ਸੁਕਾ ਲਏ ਆ ਤੇ ਵੇਖੋ ਆਪਣੇ ਕੱਪੜੇ ਵੇਖੋ ਬਨੈਣਾਂ ਤੁਸੀਂ ਵੇਖ ਸਕਦੇ ਹੋ ਬਿਲਕੁਲ ਸਾਫ਼ ਹੋ ਗਈਆਂ ਨੇ, ਸਾਰੇ ਚਿੱਟੇ ਹੋ ਗਏ ਕੱਪੜੇ ਬਿਲਕੁਲ, ਕੋਈ ਕਿਤੇ ਪੀਲਾਪਨ ਨਹੀਂ ਹੈਗਾ ਕੱਪੜਿਆਂ ਦੇ ਉੱਤੇ, ਚਿੱਟਿਆਂ ਦੇ ਉੱਤੇ। ਤੁਹਾਨੂੰ ਪਹਿਲੋਂ ਵੀ ਵਿਖਾਏ ਸੀ ਆਪਾਂ। ਤੇ ਉਸੇ ਤਰ੍ਹਾਂ ਵੇਖੋ ਸਾਰੇ ਆਪਣੇ ਕੱਪੜੇ ਵੇਖੋ ਸਾਫ਼ ਨੇ ਬਿਲਕੁਲ। ਵੇਖੋ ਪੈਂਟ ਵੀ ਆਪਣੀ ਕਿੰਨੀ ਜ਼ਿਆਦਾ ਗੰਦੀ ਸੀ, ਪੀਲੀ ਹੋਈ ਪਈ ਸੀ ਤੇ ਬਿਲਕੁਲ ਸਾਫ਼ ਹੋ ਗਈ ਹੈ। ਤੇ ਇਸੇ ਤਰ੍ਹਾਂ ਤੁਸੀਂ ਵੀ ਵੇਖੋ, ਆਪਾਂ ਬੈਕ ਸਾਈਡ ਤੋਂ ਵੀ ਇੱਕ ਵਾਰੀ ਤੁਹਾਨੂੰ ਵਿਖਾ ਦਿੰਨੇ ਆ ਦੁਬਾਰਾ। ਤੇ ਵੇਖੋ ਬੈਕ ਸਾਈਡ ਤੋਂ ਵੀ ਵੇਖ ਸਕਦੇ ਹੋ, ਬੈਕ ਸਾਈਡ ਤੇ ਵੀ ਆਪਣੇ ਕਿੰਨਾ ਵੱਡਾ ਦਾਗ ਸੀ ਇੱਥੇ ਤੇ ਬਿਲਕੁਲ ਸਾਫ਼ ਹੋ ਗਿਆ। ਤੇ ਇਹ ਆਪਣੀਆਂ ਸ਼ਰਟਾਂ ਸ਼ਰਟਾਂ ਵੀ ਬਿਲਕੁਲ ਸਾਫ਼ ਨੇ, ਅੰਡਰ ਆਰਮ ਵੀ ਬਿਲਕੁਲ ਇਹਦੇ ਐ ਸਾਫ਼ ਹੋ ਗਏ ਆ, ਪੀਲਾਪਨ ਸੀ ਬਹੁਤ ਜ਼ਿਆਦਾ। ਤੇ ਜਿਹੜੇ ਆਪਣੇ ਕਫ ਵੀ ਇਹ ਬਹੁਤ ਜ਼ਿਆਦਾ ਪੀਲੇ ਹੋਏ ਪਏ ਸੀ, ਉਹ ਵੀ ਬਿਲਕੁਲ ਆਪਣੇ ਸਾਫ਼ ਹੋ ਗਏ ਆ। ਤੇ ਸਾਰੇ ਕੱਪੜੇ ਆਪਣੇ ਬਹੁਤ ਹੀ ਵਧੀਆ ਸਾਫ਼ ਹੋ ਗਏ ਆ। ਜਿਹੜਾ ਪੀਲਾਪਨ ਹੈ ਜਿਹੜਾ ਬਹੁਤ ਹੀ ਭੈੜਾ ਲੱਗਦਾ, ਕਿਉਂਕਿ ਪਾਏ ਹੋਏ ਕੱਪੜੇ ਨਾ ਬੁਰੇ ਲੱਗਦੇ ਆ। ਇਸੇ ਤਰ੍ਹਾਂ ਆਪਾਂ ਘਰੇ ਹੀ ਇਹਨਾਂ ਨੂੰ ਸਾਫ਼ ਕਰ ਸਕਦੇ ਹਾਂ। ਤੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ। ਤੇ ਵੇਖੋ ਆਪਣੇ ਸਾਰੇ ਕੱਪੜੇ ਧੋ ਕੇ ਆਪਾਂ ਸੁਕਾ ਲਏ ਆ ਤੇ ਬਹੁਤ ਹੀ ਵਧੀਆ ਆਪਣੇ ਕੱਪੜੇ ਚਿੱਟੇ ਖੁੰਬਾਂ ਵਰਗੇ ਨਿੱਖਰ ਕੇ ਤਿਆਰ ਹੋਏ। ਤੇ ਆਪਣੇ ਜਿਹੜੇ ਡਰਾਈ ਕਲੀਨ ਕਰਾਉਣ ਦੀ ਵੀ ਲੋੜ ਨਹੀਂ ਪਈ ਤੇ ਆਪਾਂ ਕਾਫੀ ਸਾਰੇ ਪੈਸੇ ਵੀ ਇਸ ਤਰ੍ਹਾਂ ਆਪਣੇ ਬਚਾ ਲੈਂਦੇ ਹਾਂ। ਤੇ ਇਹ ਤਰੀਕਾ ਤੁਸੀਂ ਵੀ ਆਪਣੇ ਘਰ ਵਿੱਚ, ਕਿਉਂਕਿ ਬੱਚਿਆਂ ਦੀਆਂ ਵਰਦੀਆਂ ਅਕਸਰ ਹੀ ਐਵੇਂ ਆਪਣੇ ਚਿੱਟੀਆਂ ਬੱਚਿਆਂ ਦੀਆਂ ਵਰਦੀਆਂ ਹੁੰਦੀਆਂ ਜਿਹੜੀਆਂ ਧੋਣ ਵਿੱਚ ਮੁਸ਼ਕਲ ਆਉਂਦੀ, ਤੇ ਇਸੇ ਤਰ੍ਹਾਂ ਤੁਸੀਂ ਬੱਚਿਆਂ ਦੀਆਂ ਵਰਦੀਆਂ ਨੂੰ ਬਿਲਕੁਲ ਸਾਫ਼ ਕਰ ਸਕਦੇ ਹੋ ਝਟਪਟ ਘਰੇ। ਤੇ ਵੀ ਇਸੇ ਤਰ੍ਹਾਂ ਹੀ ਅੱਗੇ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਵਿੱਚ। Thank you.